ਅੱਜ ਦੀ ਪ੍ਰੈਸ ਕਾਨਫਰੰਸ ਸਾਡੇ ਇੱਕ ਮੁਕੱਦਮੇ ਨੂੰ ਲੈ ਕੇ ਹੈ। ਇਹ ਮੁਕੱਦਮਾ ਬਾਰਾਂ ਜਨਵਰੀ ਨੂੰ ਮੁਕੱਦਮਾ ਨੰਬਰ ਤਿੰਨ ਥਾਣਾ ਵੱਲਾ ਨੇ ਰਜਿਸਟਰ ਕੀਤਾ ਸੀ। ਇਹਦੇ ਵਿੱਚ ਦਾ ਫੋਰੈਸਟ ਰਿਸੋਰਟ ਆਪਣਾ ਵੱਲੇ ਥਾਣੇ ਦੇ ਵਿੱਚ ਪੈਂਦਾ ਮੈਰਿਜ ਪੈਲੇਸ, ਉਹਦੇ ਵਿੱਚ ਅ, ਜਿਹੜੀ ਬਰਾਤ ਆਈ ਸੀਗੀ, ਉਸ ਤੋਂ ਕੋਈ ਦੋ ਮੁੰਡੇ ਆ ਕੇ ਬਰਾਤ ਦੇ ਵਿੱਚ, ਸ਼ਾਦੀ ਦੇ ਵਿੱਚ ਅ, ਚੋਰੀ ਕਰਕੇ ਸਮਾਨ, ਇੱਕ ਪਰਸ ਲੇਡੀਜ਼ ਦਾ ਲੈ ਕੇ ਚਲੇ ਗਏ ਸੀ। ਤੋ ਮੁਦਈ ਮੁਕੱਦਮਾ ਨੇ ਸਾਨੂੰ ਦੱਸਿਆ ਕਿ ਉਸ ਪਰਸ ਦੇ ਵਿੱਚ ਕੁਝ ਸੋਨਾ ਤੇ ਕੈਸ਼ ਉਹਨਾਂ ਦਾ ਜਿਹੜੇ ਮੁੰਡੇ ਸੀਗੇ ਉਹ ਚੋਰੀ ਕਰਕੇ ਲੈ ਗਏ।
ਦੇਖੋ ਬਾਹਰ ਦੀਆਂ ਅੰਮ੍ਰਿਤਸਰ ਅੱਜ ਰਾਤ ਦੀ ਹੋਈ ਹੈ।
ਅੱਜ ਦੀ ਪ੍ਰੈਸ ਕਾਨਫਰੰਸ ਸਾਡੇ ਇੱਕ ਮੁਕੱਦਮੇ ਨੂੰ ਲੈ ਕੇ ਹੈ। ਇਹ ਮੁਕੱਦਮਾ ਬਾਰਾਂ ਜਨਵਰੀ ਨੂੰ ਮੁਕੱਦਮਾ ਨੰਬਰ ਤਿੰਨ ਥਾਣਾ ਵੱਲਾ ਨੂੰ ਰਜਿਸਟਰ ਕੀਤਾ ਸੀ। ਇਹਦੇ ਵਿੱਚ ਦਾ ਫੋਰੈਸਟ ਰਿਸੋਰਟ ਆਪਣਾ ਵੱਲੇ ਥਾਣੇ ਦੇ ਵਿੱਚ ਪੈਂਦਾ ਮੈਰਿਜ ਪੈਲੇਸ, ਉਹਦੇ ਵਿੱਚ ਅ, ਜਿਹੜੀ ਬਰਾਤ ਆਈ ਸੀਗੀ, ਉਸ ਤੋਂ ਕੋਈ ਦੋ ਮੁੰਡੇ ਆ ਕੇ ਬਰਾਤ ਦੇ ਵਿੱਚ, ਸ਼ਾਦੀ ਦੇ ਵਿੱਚ ਅ, ਚੋਰੀ ਕਰਕੇ ਸਮਾਨ, ਇੱਕ ਪਰਸ ਲੇਡੀਜ਼ ਦਾ ਲੈ ਕੇ ਚਲੇ ਗਏ ਸੀ। ਤੋ ਮੁਦਈ ਮੁਕੱਦਮਾ ਨੇ ਸਾਨੂੰ ਦੱਸਿਆ ਕਿ ਉਸ ਪਰਸ ਦੇ ਵਿੱਚ ਕੁਝ ਸੋਨਾ ਤੇ ਕੈਸ਼ ਉਹਨਾਂ ਦਾ ਜਿਹੜੇ ਮੁੰਡੇ ਸੀਗੇ ਉਹ ਚੋਰੀ ਕਰਕੇ ਲੈ ਗਏ। ਤੇ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਸਾਡੇ ਐਸ ਐਚ ਓ ਸਾਹਿਬ ਜਤਿੰਦਰ ਜੀ ਦੇ ਉਨਕੀ ਟੀਮ ਇੱਕਦਮ ਹਰਕਤ ਵਿੱਚ ਆ ਕੇ ਉਹਨਾਂ ਨੇ ਕੈਮਰੇ ਕੁਮਰੇ ਦੇਖੇ ਤੇ ਕੈਮਰਿਆਂ ਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਇਹ ਅੱਗੇ ਅੱਗੇ ਜਾ ਕੇ ਇਹ ਸਾਡੇ ਇਨੀ ਇਹਨਾਂ ਦੀ ਜਿਹੜਾ ਫੋਨ ਸੀਗਾ, ਉਹਦੀ ਲਾਸਟ ਲੋਕੇਸ਼ਨ ਬੰਦ ਹੋਈ ਸੀਗੀ ਬੱਸ ਸਟੈਂਡ ਦੇ ਨੇੜੇ। ਤਾਂ ਸਾਨੂੰ ਲੱਗਿਆ ਕਿ ਬੱਸ ਸਟੈਂਡ ਜਾ ਕੇ ਬੱਸ ਲੈ ਕੇ ਕਿਤੇ ਹੋਰ ਤੁਰ ਗਏ ਹੋਣੇ। ਤੋ ਹਫ਼ਤੇ ਦਸ ਦਿਨ ਅਸੀਂ ਪਿੱਛੇ ਲੱਗੇ ਰਹੇ, ਸਾਨੂੰ ਕੋਈ ਇਹੋ ਜਿਹਾ ਕਲੂ ਮਿਲਿਆ ਨਹੀਂ। ਪਰ ਬਾਅਦ ਦੇ ਵਿੱਚ ਜਦੋਂ ਅਸੀਂ ਟੈਕਨੀਕਲ ਐਨਾਲਿਸਿਸ ਕੀਤੀ ਤੇ ਸਾਨੂੰ ਲੀਡ ਮਿਲੀ ਮੋਹਾਲੀ ਪਟਿਆਲਾ ਦੇ ਏਰੀਏ ਦੀ, ਤੇ ਸਾਨੂੰ ਇਹ ਵੀ ਪਤਾ ਲੱਗਿਆ ਇਹਨਾਂ ਨੇ ਉਸ ਤੋਂ ਬਾਅਦ ਮੋਹਾਲੀ ਜਾ ਕੇ ਵੀ ਇੱਕ ਵਾਰਦਾਤ ਕੀਤੀ ਸੀ। ਤੇ ਅਸੀਂ ਇਹਨਾਂ ਨੂੰ ਪਟਿਆਲੇ ਤੋਂ ਅ, ਇਹ ਨੈਬ ਕੀਤਾ, ਰਾਊਂਡ ਅਪ ਕੀਤਾ ਹੈ। ਤੇ ਇੱਕ ਲੜਕਾ ਜਿਹਦਾ ਨਾਮ ਨਿਖਿਲ ਸਿਸੋਦੀਆ, ਉਹ ਅਸੀਂ ਅਠਾਈ ਤਾਰੀਖ, ਅਠਾਈ ਉਨੱਤੀ ਤਾਰੀਖ ਦੇ ਆਸ-ਪਾਸ ਰਾਊਂਡ ਅਪ ਕੀਤਾ ਸੀ। ਉਸ ਤੋਂ ਬਾਅਦ ਪਤਾ ਲੱਗਿਆ ਇਹ ਜਿਹੜੇ ਬੰਦੇ ਹੈ ਇਹ ਮੱਧ ਪ੍ਰਦੇਸ਼ ਦੇ ਰਹਿਣ ਵਾਲੇ ਹੈ। ਇਹਨਾਂ ਦਾ ਡਿਸਟ੍ਰਿਕਟ ਰਾਜਗੜ੍ਹ ਪੈਂਦਾ ਹੈ ਤੇ ਇੱਕ ਪਿੰਡ ਹੈ ਇਹਨਾਂ ਦੇ, ਦੋ ਤਿੰਨ ਪਿੰਡ ਉੱਥੇ ਹੈ ਜੋ ਇਹੋ ਹੀ ਕੰਮ ਕਰਦੇ। ਇਹਨਾਂ ਦੇ ਥੋੜ੍ਹੇ ਜਿਹੇ ਗੈਂਗ ਗੁੰਗ ਟਾਈਪ ਹੈ, ਜੋ ਛੋਟੀ ਉਮਰ ਦੇ ਮੁੰਡੇ ਹੈ, ਉਹ ਸਾਰੇ ਮੈਰਿਜ ਪੈਲੇਸਾਂ ਦੇ ਵਿੱਚ ਜਾ ਕੇ ਚੋਰੀ ਕਰਦੇ। ਹੋਰ ਵੀ ਆਪਣੇ ਪੰਜਾਬ ਦੇ ਵਿੱਚ, ਹਰਿਆਣਾ, ਦਿੱਲੀ, ਯੂਪੀ ਦੇ ਵਿੱਚ ਇਹਨਾਂ ਦੀ ਹਰਕਤਾਂ ਸਾਹਮਣੇ ਆਈਆਂ ਤੇ ਇਹਨਾਂ ਦਾ ਇਹੀ ਮੋਡਸ ਆਪਰੈਂਡਾਈ ਹੈ ਕਿ ਇਹ ਮੈਰਿਜ ਪੈਲੇਸਾਂ ਦੇ ਵਿੱਚ ਜਾ ਕੇ ਪਰਸ ਪੁਰਸ ਚੋਰੀ ਕਰਕੇ ਲੈ ਜਾਂਦੇ ਨੇ।
ਸਰ, ਪਹਿਲਾਂ ਵੀ ਕੋਈ ਪਰਚਾ ਹੈਗਾ ਇਹਦੇ ਤੇ?
ਪਹਿਲਾਂ ਆਪਣੇ ਇੱਥੇ ਦਾ ਕੋਈ ਪਰਚਾ ਨਹੀਂ ਹੈਗਾ, ਆਪਣੇ ਅੰਮ੍ਰਿਤਸਰ ਦਾ ਕੋਈ ਪਰਚਾ ਨਹੀਂ ਹੈ। ਹੋ ਸਕਦਾ ਦੂਜੇ ਜਿਵੇਂ ਮੋਹਾਲੀ ਇਹਨਾਂ ਦੇ ਉਹ ਚੋਰੀ ਦਾ ਮਾਮਲਾ ਸਾਹਮਣੇ ਆਇਆ ਸੀ, ਉਹਨਾਂ ਨੇ ਵੀ ਪਰਚਾ ਦਰਜ ਕੀਤਾ, ਬਟ ਅੰਮ੍ਰਿਤਸਰ ਦਾ ਇਹਨਾਂ 'ਤੇ ਪਹਿਲਾਂ ਕੋਈ ਵੀ ਪਰਚਾ ਨਹੀਂ ਹੈ।
ਸਰ, ਚੋਰੀ ਦੇ ਵਿੱਚ ਰੇਂਜ ਆਫ ਵੈਲਿਊ ਕਿੰਨੀ ਹੈਗੀ ਸੀ?
ਤੇ ਸਾਨੂੰ ਜਿੰਨੀ ਇਨਫੋਰਮੇਸ਼ਨ ਮਿਲੀ ਥੀ ਤੇ ਸੋਨਾ ਅਰਾਊਂਡ ਵੀਹ ਤੋਲੇ ਸੋਨਾ ਇਹਨਾਂ ਦਾ ਚੋਰੀ ਹੋਇਆ ਸੀ ਤੇ ਕਾਫੀ ਕੈਸ਼ ਵੀ ਅਰਾਊਂਡ ਵਨ ਲੱਖ ਕੈਸ਼ ਚੋਰੀ ਹੋਇਆ ਸੀ, ਤੋਂ ਅਸੀਂ ਸਾਰਾ ਰਿਕਵਰ ਕਰ ਲਿਆ। ਤੇ ਇਹਦੇ ਵਿੱਚ ਕਾਫੀ ਸਾਨੂੰ ਚੈਲੰਜਿਸ ਆਏ ਨੇ। ਸਾਡੀ ਪਾਰਟੀ ਉੱਥੇ ਮੱਧ ਪ੍ਰਦੇਸ਼ ਗਈ, ਉਹ ਕਾਫੀ ਚੈਲੰਜਿੰਗ ਏਰੀਆ ਹੈ, ਕਿਉਂਕਿ ਉਹ ਪਿੰਡ ਇਹੋ ਜਿਹੇ ਨੇ, ਕਿਉਂਕਿ ਉੱਥੇ ਪੁਲਿਸ ਪਾਰਟੀ ਵੀ ਜਾਂਦੀ ਹੈ ਅਤੇ ਕਾਫੀ ਪਥਰਾਓ ਪੁਥਰਾਓ ਕਰਦੇ ਹੈ ਅਤੇ ਕਾਫੀ ਚੈਲੰਜਿੰਗ ਥਾ, ਪਰ ਸਾਡੇ ਐਸ ਐਚ ਓ ਸਾਹਿਬ ਅਤੇ ਆਈ ਓ ਸਾਹਿਬ ਨੇ ਆਪਣੀ ਟੀਮ ਵੱਲੋਂ ਕਾਫੀ ਸੋਚ ਸਮਝ ਕੇ ਆਪਣਾ ਜਿਹੜਾ ਇੰਪਲੀਮੈਂਟੇਸ਼ਨ ਦਾ ਆਪਰੇਸ਼ਨ ਤਾਂ ਕਾਫੀ ਚੰਗੀ ਤਰ੍ਹਾਂ ਕੀਤਾ ਐਂਡ ਬਹੁਤ ਅੱਛਾ ਆਪਰੇਸ਼ਨ ਇਹਨਾਂ ਨੇ ਸਫਲ ਕੀਤਾ।
ਸਰ, ਕਿੰਨੀ ਵੱਡੀ ਕਾਮਯਾਬੀ ਸਮਝਦੇ ਤੁਸੀਂ?
ਇਹ ਦੇਖੋ, ਬਹੁਤ ਵੱਡੀ ਕਾਮਯਾਬੀ ਹੈ। ਤੁਸੀਂ ਜਿਵੇਂ ਕਹੋ ਅੰਮ੍ਰਿਤਸਰ ਤੋਂ ਲੈ ਕੇ ਮੱਧ ਪ੍ਰਦੇਸ਼ ਜਾਣਾ ਕਾਫੀ ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਹੈ ਅਤੇ ਸਾਡੀ ਪੁਲਿਸ ਪਾਰਟੀ ਉੱਥੋਂ ਜਾ ਕੇ ਦੋ ਤਿੰਨ ਦਿਨ ਠਹਿਰ ਕੇ ਅਤੇ ਆਪਣਾ ਇੰਟੈਲੀਜੈਂਸ ਦੇ ਨਾਲ, ਕਾਫੀ ਪੇਸ਼ੈਂਸ ਦੇ ਨਾਲ ਇਹਨਾਂ ਨੇ ਆਪਰੇਸ਼ਨ ਨੂੰ ਅੰਜਾਮ ਦਿੱਤਾ ਅਤੇ ਕਾਫੀ ਕਮੈਂਡੇਬਲ ਜੋਬ ਇਹਨਾਂ ਨੇ ਕੀਤਾ।
ਸਰ, ਜਿਹੜਾ ਬੰਦਾ ਸੀ ਕਿਸ ਤਰ੍ਹਾਂ ਅੰਦਰ ਵੜਿਆ, ਕੋਈ ਪਤਾ ਲੱਗਾ ਕਿ ਕਿਸ ਤਰ੍ਹਾਂ ਦਾ ਇੱਕ ਇੱਕ-
ਇਹ ਦੇਖੋ, ਫੋਰੈਸਟ ਰਿਸੋਰਟ ਜਦੋਂ ਤੁਸੀਂ ਦੇਖੋਗੇ, ਉਹਨਾਂ ਦਾ ਗੇਟ ਗੂਟ ਓਪਨ, ਜਦੋਂ ਅਸੀਂ ਸ਼ਾਦੀ ਸ਼ੁਦੀ ਦਾ ਮਾਹੌਲ ਹੁੰਦਾ ਹੈ, ਬੰਦੇ ਬਿਜ਼ੀ ਹੁੰਦੇ ਆ, ਖੁਸ਼ਨੁਮਾ ਮਾਹੌਲ ਹੁੰਦਾ ਅਤੇ ਸਾਡਾ ਧਿਆਨ ਵੀ ਨਹੀਂ ਰਹਿੰਦਾ ਕਿ ਕੌਣ ਬੰਦਾ ਆ ਗਿਆ, ਕੌਣ ਚਲਾ ਗਿਆ। ਅਤੇ ਇਹ ਜਿਹੜੇ ਬੰਦੇ ਆਏ ਸੀਗੇ, ਪ੍ਰੋਪਰ ਪੈਂਟ ਕੋਟ ਪਹਿਨ ਕੇ ਆਏ ਸੀਗੇ ਅਤੇ ਜਿਹੜੇ ਜਿਨ੍ਹਾਂ ਦੀ ਸ਼ਾਦੀ ਸੀ ਉਹਨਾਂ ਨੂੰ ਵੀ ਲੱਗਿਆ ਕਿ ਹੋ ਸਕਦਾ ਸਟਾਫ ਦੇ ਮੈਂਬਰ ਹੋਣ ਜਾਂ ਕੇਟਰਿੰਗ ਦੇ ਮੈਂਬਰ ਹੋਣ, ਤਾਂ ਇਹਨਾਂ ਨੇ ਵੀ ਸ਼ੱਕ ਨਹੀਂ ਕੀਤਾ। ਇਹ ਜਿਹੜੇ ਨੋਰਮਲ ਬੰਦੇ ਬਣ ਕੇ ਜਾਂਦੇ ਨੇ ਔਰ ਫਿਰ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਆ।
ਸਰ, ਅਕਸਰ ਹੀ ਵਿਆਹਾਂ ਦੇ ਵਿੱਚ ਇਸ ਤਰ੍ਹਾਂ ਦੀ ਘਟਨਾਵਾਂ ਸਾਹਮਣੇ ਆਉਂਦੀਆਂ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਅਸੀਂ ਬਸ ਇਹੀ ਕਹਿਣਾ ਚਾਹੁੰਦੇ ਹਾਂ ਕਿ ਥੋੜ੍ਹਾ ਜਿਹਾ ਆਪਣਾ ਅਲਰਟ ਰਹਿ ਕੇ ਰਹਿਣਾ ਚਾਹੀਦਾ, ਕਿਉਂਕਿ ਇੰਨੀ ਬੜੀ ਜਿਹੜੀ ਰਕਮ ਅਗਰ ਅਸੀਂ ਪਰਸ ਦੇ ਵਿੱਚ ਰੱਖੀ ਹੈ ਤਾਂ ਪਰਸ ਨੂੰ ਆਪਾਂ ਅਲੋਨ ਨਾ ਛੱਡੀਏ, ਆਪਣੇ ਪਾਸੋਂ ਹੀ ਰੱਖਣਾ ਚਾਹੀਦਾ ਹੈ ਪਰਸ, ਤਾਂ ਕਿ ਕੋਈ ਵੀ ਇਹੋ ਜਿਹੀ ਘਟਨਾ ਨਾ ਵਾਪਰੀ ਜਾਵੇ। ਬਾਕੀ ਪੈਲੇਸ ਵਾਲਿਆਂ ਨੂੰ ਵੀ ਥੋੜ੍ਹਾ ਰਿਸਪੋਂਸੀਬਲ ਹੋਣਾ ਚਾਹੀਦਾ। ਅਸੀਂ ਉਹਨਾਂ ਨੂੰ ਵੀ ਸੱਦਿਆ ਕਿ ਤੁਸੀਂ ਕੈਮਰੇ ਕੂਮਰੇ ਆਪਣੇ ਚੰਗੀ ਤਰ੍ਹਾਂ ਲਗਵਾਓ, ਕਿਉਂਕਿ ਇੰਨੀ ਮੋਟੀ ਰਕਮ ਉਹ ਵਸੂਲ ਕਰਦੇ ਨੇ, ਦਸ ਬਾਰਾਂ ਲੱਖ ਦੇ ਵਿੱਚ ਪੈਲੇਸ ਬੁੱਕ ਹੁੰਦਾ, ਤਾਂ ਉਹਨਾਂ ਦੀ ਵੀ ਰਿਸਪੋਂਸੀਬਿਲਿਟੀ ਬਣਦੀ ਹੈ।